ਅੱਜ ਦੀ ਵੀਡੀਓ ਵਿੱਚ ਬਾਈ ਇੱਕ ਵੈੜ ਦੀ ਵੀਡੀਓ ਬਣਾਈ ਆ, ਤਾਜੀ ਸੂਈ ਆ, ਚਵਾਈ ਦੇਖੋ, ਠੰਡੀ ਚੈੱਕ ਕਰੋ ਪਹਿਲਾਂ ਤਾਂ। ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ ਜਾ, ਚੋਣ ਚਵਾ ਲੈ, ਇੱਕ ਨੰਬਰ ਆ ਕਰਮ ਵਾਲੀ ਦਾ। ਬਾਹਲੀ ਠੰਡੀ ਆ ਨਾ ਬਾਈ?
ਬਾਹਲੀ ਠੰਡੀ ਆ ਯਾਰ ਜਮਾ।
ਲੈ ਮਗਰਲੇ ਥਣਾਂ ਚੋਂ ਚੈੱਕ ਕਰ ਚਵਾਈ, ਕਿਆ ਬਾਤ।
ਨਿਆਣਾ ਪਾਉਣ ਦੀ ਵੀ ਲੋੜ, ਚਾਹੇ ਬੁੜੀਆਂ ਬੁੜੀਆਂ ਪੀੜ੍ਹੀ ਡਾਹ ਕੇ ਚੋਈ ਜਾਣ।
ਕਦੋਂ ਸੂਈ ਆ ਭਰਾ ਇਹ?
ਇਹ ਕੱਲ ਹੱਥ ਨੇ 8 ਵਜੇ ਸੂਈ ਹੈ ਜੀ, ਰਾਤ 12-1 ਵਜੇ ਜੇਰ ਪੈ ਗਈ ਸੀ।
ਠੀਕ ਆ ਬਾਈ। ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ।
ਹਾਂ, ਬਾਹਲਾ ਚੰਗਾ ਜੀ।
ਚਵਾਈ ਬਾਈ ਦੇ ਤੁਹਾਡੇ ਸਾਹਮਣੇ ਧਾਰਾਂ ਮਾਰਤੀਆਂ, ਚੋਣ ਚਵਾ ਇੱਕ ਨੰਬਰ, ਠੰਡੀ ਸੀਲ ਫੁੱਲ ਆ, ਫੁੱਲ ਬਰੀਡ ਆ, ਕੱਦ ਵੀ ਚੰਗਾ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ।
ਬੱਚਾ ਬੱਸੀ ਹੈ ਜੀ ਮਗਰ।
ਤੇ ਬਾਕੀ ਬੱਚਾ ਮਗਰ ਵੱਛੀ ਆ ਗਈ, ਵੱਛੀ ਬਹੁਤ ਚੰਗੀ ਆ। ਮੋਬਾਈਲ ਨੰਬਰ ਬੋਲਿਓ ਜੀ।
ਪੂਰੀ ਇੱਕ ਨੰਬਰ ਆ ਜੀ, 9501799248।
ਠੀਕ ਆ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ, ਸਹਿਣਾ, ਭਾਈ ਰੂਪਾ ਨੇੜੇ ਰਹਿ ਜਾਂਦੇ ਆ। ਬੱਚਾ ਦੇਖੋ ਵੱਛੀ ਦਿੱਤੀ ਨੇ ਕਿ ਨਹੀਂ ਬਈ, ਬਹੁਤ ਚੰਗਾ ਬੱਚਾ ਦਿੱਤਾ।
ਬਹੁਤ ਚੰਗੀ ਬੱਸੀ ਤੇ ਬੈੜ ਵੀ ਪੂਰੀ ਚੰਗੀ ਹੈ ਜੀ।
ਸਹੀ ਗੱਲ ਆ, ਸਿਰੇ ਦੀ ਆ ਬੈੜ ਵੀ ਕਿ ਨਹੀਂ।
ਹਾਂ।
ਜਮਾ ਜਾਇਜ਼ ਮੁੱਲ ਹੋਊਗਾ ਬਾਈ, ਕਹਿੰਦਾ ਮੁੱਲ ਕਰ ਲਾਂਗੇ ਫੋਨ ਤੇ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ। ਮੂਹਰੋਂ ਲੇਵਾ ਚੈੱਕ ਕਰ ਲਓ, ਥਣ ਥੁਣ ਬਹੁਤ ਚੰਗਾ ਬਾਈ, ਕਿਆ ਬਾਤ। ਧੰਨਵਾਦ।